ਕੁਰਬਾਨੀ। ਹੋ ਕੋਠੀਆਂ ਵਾਲਿਓ, ਕਾਰਾਂ ਵਾਲਿਓ, ਭਰੇ ਹੋਏ ਪਰਿਵਾਰਾਂ ਵਾਲਿਓ। ਹੋ ਕੋਠੀਆਂ ਵਾਲਿਓ, ਕਾਰਾਂ ਵਾਲਿਓ, ਭਰੇ ਹੋਏ ਪਰਿਵਾਰਾਂ ਵਾਲਿਓ, ਹੋ ਦੁਨੀਆਦਾਰੋ ਚੇਤੇ ਰੱਖਿਓ ਹਾਏ। ਹੋ ਦੁਨੀਆਦਾਰੋ ਚੇਤੇ ਰੱਖਿਓ ਉਹ ਪੁੱਤਰਾਂ ਦੇ ਦਾਨੀ ਨੂੰ। ਹਾਏ। ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ। ਹੋ ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ, ਹਾਂ ਪੁੱਤਰਾਂ ਦੀ ਕੁਰਬਾਨੀ ਨੂੰ। ਹੋ ਸਾਂਭ ਸਾਂਭ ਕੇ ਰੱਖਦੇ ਆਪਾਂ ਆਪਣੇ ਰਾਜ ਦੁਲਾਰਿਆਂ ਨੂੰ, ਉਹ ਵੀ ਮਾਂ ਜਿਹਨੇ ਜਿੰਨਾ ਡੋਲੀ ਤੱਕ ਕੇ ਟੁੱਟਦੇ ਤਾਰਿਆਂ ਨੂੰ। ਹੋ ਉਹ ਵੀ ਮਾਂ ਜਿਹਨੇ ਜਿੰਨਾ ਡੋਲੀ ਤੱਕ ਕੇ ਟੁੱਟਦੇ ਤਾਰਿਆਂ ਨੂੰ। ਹੱਸ ਕੇ ਦੇਸ਼ ਕੌਮ ਲਈ ਵਾਰਿਆ, ਹੱਸ ਕੇ ਦੇਸ਼ ਕੌਮ ਲਈ ਵਾਰਿਆ ਇੱਕੋ ਇੱਕ ਨਿਸ਼ਾਨੀ ਨੂੰ। ਹਾਏ, ਬੱਚਿਆਂ ਵਾਲਿਓ ਭੁੱਲ ਨਾ ਜਾਇਓ ਬੱਚਿਆਂ ਦੀ ਕੁਰਬਾਨੀ ਨੂੰ। ਬੱਚਿਆਂ ਵਾਲਿਓ ਭੁੱਲ ਨਾ ਜਾਇਓ।